ਪੰਗਾ, ਪੰਗਾ, ਪੰਗਾ! recharge ਨੂੰ ਲੈ ਕੇ ਨਿਹੰਗ ਸਿੰਘਾਂ ਨਾਲ ਪੈ ਗਿਆ ਇੱਕ ਦੁਕਾਨਦਾਰ ਦਾ ਪੰਗਾ। ਬਸ ਉਸ ਤੋਂ ਬਾਅਦ ਕੀ ਕੁਝ ਹੋਇਆ, ਤੁਹਾਨੂੰ ਦਿਖਾਉਂਦੇ ਹਾਂ, ਕਿਉਂਕਿ ਇਹ CCTV ਤਸਵੀਰਾਂ ਸਾਹਮਣੇ ਆ ਚੁੱਕੀਆਂ ਨੇ। ਇੱਕ ਦੁਕਾਨਦਾਰ ਆਪਣੀ ਦੁਕਾਨ ਤੇ ਬੈਠਾ, ਅਚਾਨਕ ਉਸ ਨੂੰ ਖਿੱਚ ਲਿਆ ਜਾਂਦਾ। ਬਾਅਦ ਫੇਰ ਕੀ ਹੈ, ਦੇ ਤੇਰੇ ਦੀ, ਦੇ ਤੇਰੇ ਦੀ ਹਾਥਾਪਾਈ ਸ਼ੁਰੂ ਹੋ ਜਾਂਦੀ ਹੈ। ਸੋ ਇਸ ਘਟਨਾ ਤੋਂ ਬਾਅਦ ਦੁਕਾਨਦਾਰ ਸਾਹਮਣੇ ਆਇਆ ਤੇ ਉਸਨੇ ਕਿਹਾ ਹੈ ਕਿ ਉਸ ਦੇ ਨਾਲ ਮਾਰ ਕੁਟਾਈ ਨਿਹੰਗ ਸਿੰਘਾਂ ਵੱਲੋਂ ਕੀਤੀ ਗਈ ਹੈ। ਹਾਲਾਂਕਿ ਦੁਕਾਨਦਾਰ ਨੇ ਦਾਅਵਾ ਕੀਤਾ ਹੈ ਕਿ ਉਹ ਨਿਹੰਗ ਸਿੰਘਾਂ ਦੇ ਬਾਣੇ 'ਚ ਅਸਲੀ ਨਿਹੰਗ ਸਿੰਘ ਨਹੀਂ ਸਨ। ਸੋ ਕੁੱਲ ਮਿਲਾ ਕੇ ਕੀ ਹੈ ਮਸਲਾ, ਉਹ ਤੁਹਾਨੂੰ ਸੁਣਾਉਂਦੇ ਹਾਂ ਦੁਕਾਨਦਾਰ ਦੀ ਜ਼ੁਬਾਨੀ। ਇਹ ਮਸਲਾ ਹੈ ਮੋਹਾਲੀ ਦਾ। DAINIKMAIL PUNJABI TV ਦੇ ਲਈ ਮੋਹਾਲੀ ਤੋਂ ਰਮੇਸ਼ ਕੁਮਾਰ ਦੀ ਰਿਪੋਰਟ।
ਬਾਈ ਜੀ, ਨਾਂ ਦੱਸ ਦਿਓ ਪਹਿਲਾਂ ਆਪਣਾ, ਕੀ ਹੈ?
ਸਰ, ਮੇਰਾ ਨਾਮ ਹੈ ਜੀ ਗੋਲਡੀ ਸੋਹਾਣਾ, ਗੋਲਡੀ ਸੋਹਾਣਾ ਕਹਿੰਦੇ ਮੈਨੂੰ ਪਿੰਡ 'ਚ ਸਾਰੇ।
ਕਾਹਦੀ ਦੁਕਾਨ ਆ ਤੁਹਾਡੀ?
ਮੇਰੀ ਮੋਬਾਈਲਾਂ ਦੀ ਦੁਕਾਨ ਹੈ ਜੀ। 9 ਸਾਲ ਹੋ ਗਏ ਮੈਨੂੰ ਮੋਬਾਈਲਾਂ ਦੀ ਦੁਕਾਨ 'ਚ ਤੇ ਮੇਰੇ ਡੈਡੀ ਪੰਚ ਨੇ ਪਿੰਡ ਦੇ ਸੋਹਾਣੇ ਦੇ, ਆਪਣਾ ਪਰਮਿੰਦਰ ਸਿੰਘ ਜੀ, ਸਾਰੇ ਆਪਣੇ ਮਿੱਤਰ ਨੇ।
ਕੀ ਹੋਇਆ ਕੀ ਸੀ?
ਬਾਈ ਜੀ, ਇਹਨਾਂ 2 ਦਿਨ ਪਹਿਲਾਂ ਮੇਰੇ ਕੋਲ recharge ਕਰਾਉਣ ਆਏ ਸੀ ਨਿਹੰਗ ਦੋ ਜਣੇ। ਉਹਨਾਂ ਕੋਲ ਪੈਸੇ ਕੱਲ੍ਹ ਸੀ 240 ਆ, 240 ਸਮਾਂ ਵੀ 300 ਦਾ recharge ਹੁੰਦਾ ਤੇ 240 ਕਿੱਦਾਂ ਕਰ। ਚਲ ਮੈਨੂੰ ਕਹਾ ਵੀ ਤੂੰ ਕੱਟ ਲੈ, ਤੈਨੂੰ ਦੇਖਾਂਗੇ ਅਸੀਂ ਵੀ। ਮੈਂ ਕਿਹਾ ਚੱਲ ਕੋਈ ਨੀ, ਦੇਖ ਲਿਓ ਬਾਈ। ਤੇ ਕੱਲ ਮੈਂ ਬੈਠਿਆ ਤੇ ਮੈਨੂੰ ਪਿੱਛੋਂ ਪੱਗ ਖਿੱਚ ਕੇ ਚਾਰ ਜਣੇ ਮੈਨੂੰ ਚਿਮੜ ਗਏ, ਦੋ ਜਣੇ ਮੇਰੇ ਬ੍ਰਦਰ ਨੂੰ ਚਿਮੜ ਗਏ ਜੀ। ਤੇ ਉਹਨਾਂ ਨੇ ਬਾਈ ਮੈਨੂੰ ਤਾਂ ਕੁੱਟ-ਕੁੱਟ ਮੇਰੇ ਬਹੁਤ ਕੁੱਟਿਆ, ਮੈਨੂੰ ਜ਼ਿਆਦਾ ਸੱਟਾਂ ਲੱਗੀਆਂ ਗੁੱਝੀਆਂ ਆ ਮਹਾਂ ਦੋ ਬ੍ਰਦਰ ਨੂੰ ਆ ਦਿਨ ਦਿਹਾੜੇ ਬਾਈ ਗੁੰਡਾਗਰਦੀ। ਤੇ ਮੈਨੂੰ ਕਹਿੰਦੇ ਅਸੀਂ ਮੋਰਚੇ ਤੋਂ ਆਏ ਆ, ਮੋਰਚੇ ਤੋਂ। ਤੇ ਬਾਈ ਇਹਦੇ ਪਿੰਡ ਇਕੱਠਾ ਹੋ ਗਿਆ ਸਾਰਾ ਸੋਹਾਣਾ ਵੀ ਗੋਲਡੀ ਦੇ ਸੱਟਾਂ ਵੱਜੀਆਂ। ਇੱਕ ਬੰਦਾ ਪਿੰਡ ਵਾਲਿਆਂ ਨੇ ਫੜ ਲਿਆ ਜੀ, ਤੇ ਉਹਦੇ ਕੋਈ ਕਛਹਿਰਾ ਨਹੀਂ, ਕੁਝ ਨਹੀਂ ਪਾਇਆ ਹੋਇਆ। ਤੇ ਹੁਣ SHO ਸਾਹਿਬ ਕੋਲ ਆਏ, ਉਹਨੇ ਮਤਲਬ ਕਿ ਸਾਰੇ ਦਸਤਾਰ ਕੱਢ ਲਈ, ਕਿਰਪਾਨ ਪਾਈ ਹੋਈ ਭਾਈ, ਜਾਲੀ ਕਿਰਪਾਨ ਪਾਈ ਹੋਈ ਉਹਦੇ, ਕੋਈ ਅੰਮ੍ਰਿਤ ਨਹੀਂ ਛਕਿਆ। ਉਹ ਕਹਿੰਦਾ ਅਸੀਂ, ਉਹ ਬੰਦਾ ਕਹਿੰਦੇ ਪਾਣੀਪਤ ਦਾ ਜੀ, ਜਿਹੜਾ ਹੁਣ ਅੰਦਰ ਫੜਿਆ ਹੋਇਆ, ਪਾਣੀਪਤ ਦਾ ਸਰ।
ਮਤਲਬ ਪੁਲਿਸ ਨੇ ਕਾਰਵਾਈ ਕਰ ਰਹੀ ਹੈ ਹੁਣ?
ਪੁਲਿਸ ਬਾਈ ਕਾਰਵਾਈ ਕਰ ਰਹੀ ਹੁਣ ਪਰਚੇ।
ਤੁਸੀਂ ਹਸਪਤਾਲ ਸੀ, ਹਸਪਤਾਲ?
ਹਾਂ, ਮੈਂ ਹੁਣ 6 ਫੇਸ ਤੋਂ ਹੁਣੀ ਆਇਆ।
ਕੀ ਕਹਿੰਦੇ ਉੱਥੇ?
ਉਹ ਮੈਨੂੰ ਕਹਿੰਦੇ ਤੂੰ ਇਹ ਪੁਲਿਸ ਦਾ ਸੁਨੇਹਾ ਆਊਗਾ, ਤੇ ਮੈਨੂੰ ਇਹਨਾਂ ਦਾ ਫੋਨ ਆਇਆ ਵੀ ਕਹਿੰਦੇ ਵੀ ਤੂੰ ਥਾਣੇ ਆ ਇੱਕ ਮਿੰਟ ਹਲੇ, ਹੁਣ ਪਰਚਾ ਕੱਟ ਰਹੇ ਨੇ ਸਰ।
MLR ਕੱਟੀ ਗਈ?
MLR ਕੱਟੀ ਗਈ ਸਰ। ਹਾਂ, ਲੁੱਟ ਸਰ 55,500 ਰੁਪਏ ਕੱਢਿਆ ਇਹਨਾਂ ਨੇ ਜੀ। ਮੇਰਾ ਮਨੀ ਟ੍ਰਾਂਸਫਰ ਤੇ ਕੰਮ ਮੇਰਾ 5 ਲੱਖ ਦਾ ਰੋਜ਼ ਮਨੀ ਟ੍ਰਾਂਸਫਰ ਹੁੰਦਾ ਆ। ਤੁਹਾਨੂੰ ਦਿਖਾ ਦਾਂ, ਗੱਲੇ 'ਚ ਵੀ ਹੱਥ ਪਾਇਆ ਇਹਨਾਂ ਨੇ।
ਲੈ ਗਏ ਉਹ?
ਨੇ ਦੌੜ ਗਏ ਜਦੀ।
ਨਾ, ਲੈ ਗਏ ਪੈਸੇ?
ਤਿੰਨ ਦਿਨ ਦੌੜ ਗਏ, ਇੱਕ ਫੜ ਲਿਆ ਜੀ।
ਪੈਸੇ ਲੈ ਗਏ?
ਪੈਸੇ ਲੈ ਗਏ ਸਰ। ਹਾਂ ਜੀ।
ਉਹ ਦਿਖ ਤਾਂ ਰਿਹਾ ਨਹੀਂ CCTV ਤੇ ਜਿਹੜਾ ਪੈਸੇ।
ਸਰ, CCTV ਉਹ ਆਂਦੇ ਨਹੀਂ, ਅੰਦਰ ਵੜ ਕੇ ਬਾਹਰ ਹੀ ਨਿਕਲ ਗਏ, ਮੇਰਾ ਗੱਲਾ ਹੀ ਬਾਹਰ ਹੀ ਹੈ ਜੀ। ਉਹਨਾਂ ਨੇ ਇਹੀ ਕਹਤੇ ਅਸੀਂ ਦੌੜ ਗਏ ਸਰ। ਸਰ, ਨਿਹੰਗ ਅਸੀਂ ਕਹਿੰਦੇ ਅਸੀਂ ਨਿਹੰਗ ਆਏ, ਨਿਹੰਗ ਅਸੀਂ। ਜਾਂ ਸਰ ਇੱਕ ਪਿੰਡ ਵਾਲੇ ਨੇ ਫੜਿਆ, ਸਾਰਾ ਪਿੰਡ ਇਕੱਠਾ ਹੋ ਗਿਆ। ਤਾਂ ਮਤਲਬ ਕਿ ਫਿਰ ਭਾਈ ਉਹ ਕਹਿੰਦਾ ਵੀ ਜਾਲੀ ਨਿਹੰਗ ਹੈ, ਨਾ ਉਹਦੇ ਕਛਹਿਰਾ ਪਾਇਆ ਹੋਇਆ, ਨਾ ਕੁਛ ਜੀ। ਦਿਨ ਦਿਹਾੜੇ ਗੁੰਡਾਗਰਦੀ, ਥੋੜੇ ਆਪਣੇ ਮਾਰਕੀਟ ਵੀ ਲੇਟ ਹੋ ਗਏ, ਉਹ ਚੱਕੀਆਂ ਤੱਕ ਦੌੜ ਕੇ ਗਏ ਨੇ ਸਰ, ਆਹ ਚਾਰ ਪੰਜ ਜਣੇ।
ਤੇ ਹੁਣ ਕੀ ਮੰਗ ਕਰਦੇ ਹੋ ਤੁਸੀਂ?
ਮੈਂ ਤਾਂ ਵੀ ਇਨਸਾਫ ਮੰਗਦਾ ਇਹਨਾਂ ਤੋਂ ਜੀ। ਇਹਨਾਂ ਨੇ ਬਾਈ ਇੱਕ ਰੋਡਾ ਹੈ ਮੁੰਡਾ, ਮੈਨੂੰ ਬਾਹਲਾ ਕੁੱਟਿਆ ਉਹਨੇ ਬਾਈ ਜੀ, ਆਹ ਦੇਖੋ ਸਜਾ ਕੇ ਗੇਰਤਾ ਮੈਨੂੰ। ਉਹ ਰੋਡਾ ਕਹਿੰਦਾ ਤੈਨੂੰ ਅਸੀਂ ਮਾਰਨਾ, ਮਾਰਨਾ।
ਇਹ ਗੱਡੀ ਮੁੰਡੇ ਵੈਸੇ ਮੋਟਰਸਾਈਕਲ?
ਮੋਟਰਸਾਈਕਲ ਨਹੀਂ, ਮੋਟਰਸਾਈਕਲ ਦੌੜ ਗਏ ਜੀ। ਠੀਕ ਹੈ, ਪਿੱਛੇ ਮੋਟਰਸਾਈਕਲ ਖੜਾ ਹੈ ਜੀ।